ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ vasda punjab tv, ਮੈਂ ਹਾਂ ਤੁਹਾਡਾ ਦੋਸਤ ਆਕਾਸ਼ ਬੋਪਾਰਾਏ। ਅੱਜ ਹਲਕਾ ਫਿਰੋਜ਼ਪੁਰ ਪਹੁੰਚੇ ਹਾਂ, ਲੋਕਾਂ ਦੀ ਜਾਣਾਂਗੇ ਰਾਏ, ਇਸ ਵਾਰ ਕਿਹਨੂੰ ਜਿਤਾ ਕੇ ਦਿੱਲੀ ਭੇਜਣਗੇ ਹਲਕਾ ਫਿਰੋਜ਼ਪੁਰ ਦੇ ਲੋਕ। ਲੋਕਾਂ ਨਾਲ ਕਰਦੇ ਹਾਂ ਗੱਲਬਾਤ, ਦੇਖਦੇ ਹਾਂ ਕਿਹੜੀ ਸਰਕਾਰ ਦੇ ਵਧੀਆ ਲੱਗਦੇ ਕੰਮ, ਕਿਹਨੂੰ ਪਾਉਣਗੇ ਇਸ ਵਾਰ ਵੋਟ। ਇਸ ਵਾਰ ਵੋਟ ਕਿਹਨੂੰ ਪਾਉਂਗੇ ਸਰ?
ਕਾਂਗਰਸ ਨੂੰ ਜੀ।
ਕਿਉਂ, ਕਾਂਗਰਸ ਦੇ ਕਿਹੜੇ ਕੰਮ ਵਧੀਆ ਲੱਗਦੇ ਤੁਹਾਨੂੰ?
ਬਹੁਤ ਵਧੀਆ ਜੀ, ਬਹੁਤ ਵਧੀਆ।
aam aadmi party ਦੇ ਕੰਮ ਨਹੀਂ ਵਧੀਆ ਲੱਗਦੇ ਤੁਹਾਨੂੰ?
ਨਹੀਂ ਜੀ, ਉਹਨਾਂ ਦਾ ਕੁਛ ਕੀਤਾ ਹੀ ਨਹੀਂ ਜੀ।
ਨਾਲੇ ਜ਼ੀਰੋ ਬਿੱਲ ਨਹੀਂ ਆ ਤੁਹਾਡਾ?
ਨਹੀਂ ਜੀ, ਹਾਂਜੀ।
ਜ਼ੀਰੋ ਬਿੱਲ ਆਇਆ ਨਹੀਂ ਤੁਹਾਡਾ?
ਬਿੱਲ ਹੀ ਆਇਆ ਜੀ ਇਕੱਲਾ, ਬਾਕੀ ਦਾ ਕੁਝ ਹੋਇਆ ਨਹੀਂ ਮਸਲਾ। ਦਿਨ ਦਿਹਾੜੇ ਡਾਕੇ ਚੋਰੀਆਂ ਚੱਲ ਰਹੀਆਂ ਜੀ, ਸਭ ਕੁਛ ਬਹੁ- ਬਹੁਤ ਬੁਰਾ ਹਾਲ ਹੈ ਜੀ। ਇਕੱਲਾ ਬਿਜਲੀ ਦਾ ਬਿੱਲ ਕਰਨਾ ਕੁਛ ਥੋੜ੍ਹੀ ਹੁੰਦਾ ਜੀ, ਬਸ।
ਇਸ ਵਾਰ ਤੁਹਾਡੀ ਵੋਟ ਕਾਂਗਰਸ ਨੂੰ ਹੈ?
ਐਤਕੀ ਸਾਡੀ ਵੋਟ ਕਾਂਗਰਸ ਨੂੰ ਹੈ ਜੀ।
ਤੁਹਾਡੀ ਜੀ?
ਕਾਂਗਰਸ ਨੂੰ ਸਰ।
ਕਾਰਨ? ਕਾਰਨ
ਕਾਰਨ ਆਮ ਪਾਰਟੀ ਨੇ ਕੰਮ ਹੀ ਨਹੀਂ ਕੀਤਾ ਕੋਈ ਜੀ।
ਤੁਹਾਡੀ ਵੋਟ ਜੀ?
ਮੈਂ ਰੇਲਵੇ EMPLOYEE ਹਾਂ, ਆਲ ਇੰਡੀਆ ਐਸਸੀ ਦਾ ਪ੍ਰੈਜ਼ੀਡੈਂਟ ਦਿਨੇਸ਼ ਕੁਮਾਰ ਗੌਤਮ ਮੇਰਾ ਨਾਂ ਹੈ।
ਹਾਂਜੀ।
ਸਾਨੂੰ ਮੋਦੀ ਨੇ ਕੁਛ ਨਹੀਂ ਦਿੱਤਾ। ਸਾਡਾ ਅਠਾਰਾਂ ਮਹੀਨੇ ਦਾ ਡੀਏ ਦਾ ਏਰੀਅਰ ਦਵਾ ਦਿਓ, ਗਰੀਬੀ ਦੂਰ ਕਰਾ ਦਿਓ। ਲੇਬਰ ਵਾਲੇ ਭੁੱਖੇ ਮਰਦੇ ਪਏ ਇਸ ਟਾਈਮ, ਮਜ਼ਦੂਰ ਨੂੰ ਨੌਕਰੀ ਨਹੀਂ, ਪੜ੍ਹੇ ਲਿਖੇ ਬੱਚੇ ਰਿਕਸ਼ੇ ਚਲਾਉਂਦੇ ਪਏ।
ਹਾਂਜੀ।
ਸਾਨੂੰ ਮੋਦੀ ਸਰਕਾਰ ਕੋਈ ਬੈਨੀਫਿਟ ਨਹੀਂ ਹੈਗਾ। ਅਸੀਂ ਲਿਆਵਾਂਗੇ ਰਾਹੁਲ ਗਾਂਧੀ ਨੂੰ ਵੋਟ ਪਾਵਾਂਗੇ, ਸਰਕਾਰ ਸੈਂਟਰ ਦੇ ਬੰਦੇ ਰਾਹੁਲ ਗਾਂਧੀ ਨੂੰ ਵੋਟ ਪਾਵਾਂਗੇ, ਸ਼ਰੇਆਮ ਪਾਵਾਂਗੇ ਰਲ ਕੇ। ਨਾ ਆਮ ਆਮ ਆਦਮੀ ਜਿਹੜੇ ਆਈਏ, ਦਿੱਲੀ 'ਚ ਬੜਾ ਕੁਝ ਕੰਮ ਕੀਤਾ, ਸਾਡੇ ਫਿਰੋਜ਼ਪੁਰ 'ਚ ਕੋਈ ਕੰਮ ਨਹੀਂ ਕੀਤਾ, ਸਾਡੇ ਪੰਜਾਬ 'ਚ ਕੋਈ ਕੰਮ ਨਹੀਂ ਕੀਤਾ।
ਤੁਹਾ- ਤੁਹਾਡਾ ਐਮਪੀ ਤਾਂ ਅ, ਸੁਖਬੀਰ ਸਿੰਘ ਬਾਦਲ ਸੀਗਾ। ਕੰਮ ਤਾਂ ਬਾਦਲ ਨੇ ਕਰਨੇ ਸੀਗੇ।
ਨਾ ਸਾਡਾ ਬਾਦਲ ਨਾ ਨਾ ਇਹ ਬਾਦਲ ਦੇ ਬੰਦੇ ਨਹੀਂ ਹੈਗਾ।
ਕੰਮ ਤਾਂ ਬਾਦਲ ਨੇ ਕਰਨੇ। ਬ-
ਮਹਾਰਾਜ, ਇਹ ਬਾਦਲ ਦੇ ਬੰਦੇ ਸੈਂਟਰ ਗੌਰਮੈਂਟ ਬੰਦੇ, ਕਾਂਗਰਸ ਦੇ ਬੰਦੇ ਆ। ਬੜੇ ਜਵਾਹਰ ਲਾਲ ਦੇ ਮੁਲਾਜ਼ਮ ਅਸੀਂ ਅਸੀਂ ਉਹਨਾਂ ਦੇ ਗੁਣ ਗਾਉਂਦੇ ਜਿਹਨੇ ਗਰੀਬਾਂ ਨੂੰ ਚੱਕਿਆ।
ਹਾਂਜੀ।
ਸੱਠ ਸਾਲ ਤੋਂ ਉਹਨੇ ਗਰੀਬਾਂ ਨੂੰ ਪੈਲੀ ਦਿੱਤੀ, ਜ਼ਮੀਨ ਦਿੱਤਾ, ਸਭ ਕੁਝ ਦਿੱਤਾ ਉਹਨੇ।
ਹਾਂਜੀ।
ਇਹ ਮੋਦੀ ਨੇ ਸਾਨੂੰ ਕੀ ਦਿੱਤਾ? ਇਹ ਸੁਖਬੀਰ ਬਾਦਲ ਕੀ ਦਿੱਤਾ? ਆਪਣੇ ਜੇ ਬਿੱਲ ਮਾਫ ਕੀਤੇ, ਆਪਣੇ ਪੰਜਾਹ ਕਿੱਲੇ ਦਾ ਮਾਲਕ ਏ, ਆਪਣੇ ਬਿੱਲ ਮੰਗਤੇ। ਸਾਡਾ ਕੁਛ ਨਹੀਂ, ਸਾਡਾ ਸਵਾਰਿਆ ਨਹੀਂ ਮੁਲਾਜ਼ਮਾਂ ਦਾ ਨਾ ਸਾਡੇ ਆ ਬੱਚੇ ਰੇੜੀ ਲਾ ਕੇ ਬੈਠੇ ਹੀ। ਮੈਂ ਨਹੀਂ ਜਾਣਦਾ, ਮੇਰੇ ਨਾਲ ਡੀਕੇ ਗੋਦਾ, ਮੈਂ ਸ਼ਰੇਆਮ ਚਲਾ ਕੇ ਰਿਹਾ ਮੁਲਾਜ਼ਮ ਆ। ਮੈਂ ਵੋਟ ਕਾਂਗਰਸ ਨੂੰ ਪਾਣੀ ਹੈ, ਪੂਰਾ ਸੈਂਟਰ ਕਾਂਗਰਸ ਨੂੰ ਪਾਏਗਾ। ਸੈਂਟਰ ਸਾਨੂੰ ਚੱਕਿਆ, ਸੈਂਟਰ ਕਾਂਗਰਸ ਦੀ ਸਰਕਾਰ। ਇੱਕ ਸੌ ਛਿਆਨਵੇਂ ਦੋ ਸੌ ਦਸ ਰੁਪਏ 'ਚ ਨੌਕਰੀ ਲੱਗਿਆ ਮੈਂ ਉਸ ਜ਼ਮਾਨੇ 'ਚ, ਘਰੋਂ ਫੜ ਕੇ ਸਾਨੂੰ ਲਵਾਇਆ ਹੀ। ਉਹਦੇ ਬਾਅਦ ਸਰਕਾਰ ਆਈ ਇਹਨਾਂ ਦੀ ਮੋਦੀ ਦੀ।
ਠੀਕ ਹੈ ਸੀਗਾ, ਠੀਕ ਹੈ ਸਰ। ਸਰ, ਤੁਹਾ- ਤੁਹਾਡੀ ਵੋਟ ਕਿਹਨੂੰ?
ਪਹਿਲੇ ਪੂਰੇ ਬਿਆਨ ਸੁਣੋ, ਪੂਰੇ ਬਿਆਨ ਸੁਣ, ਟੀਵੀ ਕੈਮਰਾ।
ਤੁਹਾਡੀ ਵੋਟ ਕਿਹਨੂੰ? ਉਹ ਨਹੀਂ ਇੱਕ।
ਇਹਦੇ ਬਾਅਦ ਸਰਕਾਰ ਆਈ ਇਹਨਾਂ ਦੀ ਮੋਦੀ ਦੀ।
ਹਾਂਜੀ।
ਕਾਂਗਰਸ ਨੇ ਕੀ ਕੀਤਾ? ਪਿਓਰ ਬੀਆਰਐਸ ਲਿਖ ਕੇ ਦੇਗਾ, ਬੱਚੇ ਨੂੰ ਨੌਕਰੀ ਮਿਲੇਗੀ। ਇਸ ਬੰਦੇ ਨੇ ਬਿਆਰ ਸਾਡੀ ਬੰਦ ਕਰਤੀ, ਸਾਡੇ ਬੱਚੇ ਨੌਕਰੀ ਖਾਲਤੀ ਏ। ਇੱਕ ਜਿਹੜੀ ਮੋਦੀ ਸਰਕਾਰ ਮੁਰਦਾਬਾਦ, ਸ਼ਰੇਆਮ ਬੁਲਾ ਰਿਹਾ, ਨੌਕਰੀ ਕਰਨਾ ਕੱਢਦੇ ਨੇ ਮੈਨੂੰ।
ਰਾਹੁਲ ਗਾਂਧੀ ਜਿੰਦਾਬਾਦ।
ਆ- aam aadmi party ਦੇ ਕੰਮ ਨਹੀਂ ਵਧੀਆ ਲੱਗਦਾ ਤੁਹਾਨੂੰ?
aam aadmi party ਬਹੁਤ ਵਧੀਆ ਕੰਮ ਕੀਤੇ ਨੇ। ਸਾਡਾ ਗੱਠਜੋੜ ਹੋ ਗਿਆ aam aadmi party ਕਾਂਗਰਸ ਦਾ, ਕਿਉਂਕਿ ਅਸੀਂ ਜਿਹੜੀ ਪਾਰਟੀ ਪਾਣੀ ਹੈ ਕਾਂਗਰਸ ਨੂੰ ਪਾਣੀ ਹੈ।
ਹਾਂਜੀ।
ਤੁਹਾਡੇ ਜ਼ੀਰੋ ਬਿੱਲ ਨਹੀਂ ਆਏ ਕੋਈ?
ਜ਼ੀਰੋ ਬਿੱਲ ਕੀਤੇ ਨੇ ਆਮ ਆਦਮੀ ਪਾਰਟੀ ਨੇ। ਬਹੁਤ ਧੰਨਵਾਦ ਕਰਨੇ ਅਸੀਂ ਆਮ ਆਦਮੀ ਪਾਰਟੀ ਦਾ, bhagwant mann ਜੀ ਸਾਡੇ ਜਿਹੜੇ ਸੀਐਮ ਨੇ ਪੰਜਾਬ ਦੇ, ਉਹਨਾਂ ਦਾ ਬਹੁਤ ਅਸੀਂ ਧੰਨਵਾਦ ਕਰਨੇ ਆ, ਕਿਉਂਕਿ ਦੂਜੀਆਂ ਪਾਰਟੀਆਂ ਸਾਰੇ ਲੋਲੀਪੋਪ ਦਿੰਦੇ ਨੇ ਕਿ ਹਿੰਦੂ ਰਾਸ਼ਟਰ ਬਣ ਗਿਆ, ਹਿੰਦੂ ਰਾਸ਼ਟਰ ਬਣ ਜਾਣਾ, ਲੋਕਾਂ ਨੂੰ ਡਰਾਉਂਦੇ ਹੈਗੇ ਨੇ। ਕਿਉਂ ਸਭ ਨਾਲੋਂ ਵਧੀਆ ਪਾਰਟੀ ਜਿਹੜੀ ਸਦਾ ਤੋਂ ਪਾਰਟੀ ਚੱਲਦੀ ਆਦੀ ਕਾਂਗਰਸ ਪਾਰਟੀ ਹੈਗੀ ਹੈ, ਜਿਹੜਾ ਪੰਜਾਬ ਦਾ ਭਲਾ ਕੀਤਾ ਪੰਜਾਬ ਦਾ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ। ਬਾਕੀ ਜਿਹੜੇ akali dal ਨੇ, ਇਹਨਾਂ ਨੇ ਤਾਂ ਜ਼ਿਆਦਾ ਪੰਜਾਹ ਪੰਜਾਹ ਕਿੱਲੇ ਵਾਲਿਆਂ ਨੂੰ ਮੋਟਰਾਂ ਨੂੰ ਬਿੱਲ ਮਾਫ ਕੀਤੇ ਨੇ। ਗਰੀਬ ਬੰਦੇ ਦੀ ਕੋਈ ਬਾਤ ਨਹੀਂ ਪੁੱਛਦਾ ਸੀ, ਗਰੀਬ ਬੰਦੇ ਮਰੀ ਜਾਂਦੇ ਨੇ, ਉਹਨੂੰ ਆਟੇ ਦਾਲ ਤੱਕ ਰੱਖਿਆ ਸੀ ਇਹਨਾਂ ਨੇ। ਇਹਨਾਂ ਨੇ ਸਭ ਕੁਝ ਆਪਦੇ ਢਿੱਡ ਭਰੀ ਜਾਂਦੇ ਨੇ।
ਤੁਹਾਡੀ ਵੋਟ ਕਿਹਨੂੰ?
ਆਪਾਂ ਕਿਸੇ ਨੂੰ ਪਾਣੀ ਨਹੀਂ, ਆਪਾਂ ਕੀ ਲੈਣਾ ਦੇਣਾ? ਆਪਾਂ ਨਾ ਕਿਸੇ ਨੂੰ ਲਈਦਾ ਤੇ ਨਾ ਕਿਸੇ ਨੂੰ ਦੇਈਦਾ। ਵੋਟ ਆਪਾਂ ਕਿਉਂ ਖਰਾਬ ਕਰਨੀ ਆ?
ਵੋਟ ਬਣੀ ਆ ਤੁਹਾਡੀ?
ਬਣੀ ਹੋਈ ਏ। ਪਾਣੀ ਕਿਸੇ ਨੂੰ ਨਹੀਂ।
ਵੋਟ ਕਿਹਨੂੰ?
ਭਰਾਵਾ, ਵੋਟ ਜਿਹਨੂੰ ਮਰਜ਼ੀ ਪਾ ਦਿਓ, ਕਰਕੇ ਤੇ ਕੰਮ ਕਰਕੇ ਖਾਣੀ ਪੀਣੀ ਹੈ।
ਕਿਉਂ ਅ, ਭਗਵੰਤ ਮਾਨ ਦੇ ਕੰਮ ਵਧੀਆ ਨਹੀਂ ਲੱਗਦੇ ਤੁਹਾਨੂੰ?
ਹਾਂਜੀ।
ਭਗਵੰਤ ਮਾਨ ਦੇ ਕੰਮ ਵਧੀਆ ਨਹੀਂ ਲੱਗਦੇ ਤੁਹਾਨੂੰ?
ਭਗਵੰਤ ਮਾਨ ਦੇ ਕੰਮ ਕੀ ਵਧੀਆ ਲੱਗਣੇ ਆ? ਜੇ ਕਿਤੇ ਆਪਦੇ ਕੰਮ ਕਰੀ, ਸਾਡਾ ਵੀ ਸੋਚਣ। ਕਿਰਾਏ ਦੀ ਗੱਡੀਆਂ ਲਈ ਫਿਰ ਰਹੇ ਅਸੀਂ, ਢਾਈ ਢਾਈ ਸੌ ਰੁਪਏ, ਤਿੰਨ ਸੌ ਕਿਰਾਇਆ ਦੇ ਰਹੇ ਆ।
ਵੋਟ ਕਿਹਨੂੰ ਪਾਓਗੇ ਫਿਰ?
ਵੋਟ ਹੁਣ ਦੇਖਾਂਗੇ, ਜਿਹਨੂੰ ਦਿਲ ਕਰੇਗਾ ਪਾਵਾਂਗੇ, ਨਹੀਂ ਤੇ ਨਹੀਂ ਪਾਵਾਂਗੇ।
ਆ ਸਾਡੇ ਨਾਲ ਹੋਰ ਜੁੜੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਰ, ਵੋਟ ਕਿਹਨੂੰ?
ਵੋਟ ਵੀਰੇ ਆਪਣੇ ਅਕਾਲੀ ਸਰਕਾਰ ਨੂੰ।
ਇਹ ਜੀ ਇੱਕ ਕੰਮ ਗਿਣਾਓ ਵਧੀਆ ਕੰਮ ਜਿਹੜਾ ਕੀਤਾ ਹੋਵੇ akali dal ਨੇ।
akali dal ਦੇ ਸਾਰੇ ਕੰਮ ਵਧੀਆ ਨੇ।
ਗਿਣਾਓ, ਇੱਕ ਕੰਮ ਗਿਣਾਓ।
ਸਾਰੇ ਵੀਰੇ ਤੁਸੀਂ ਹਿਸਾਬ ਲਾ ਨਾ ਕਿ ਵੀ ਕਣਕ ਉਹਨੇ ਦੋ ਰੁਪਏ ਕਿਲੋ ਕਰਤੀ, ਠੀਕ ਹੈ, ਸਾਰਾ ਕੁਛ ਨਾ ਕਿ ਜੋ ਵੀ ਆਟਾ ਦਾਲ ਜੋ ਵੀ ਸਭ ਕੁਛ ਉਹਨਾਂ ਨੇ ਕੀਤਾ। ਭਗਵੰਤ ਮਾਨ ਨੇ ਕੁਛ ਨਹੀਂ, ਉਹਨੇ ਨਾਲ ਕਲੇਸ਼ ਹੀ ਕਰਾਈ।
ਤੁਹਾਡਾ ਜ਼ੀਰੋ ਬਿੱਲ ਨਹੀਂ ਆਇਆ?
ਹਾਂਜੀ।
ਜ਼ੀਰੋ ਬਿੱਲ ਆਇਆ ਨਹੀਂ ਤੁਹਾਡਾ?
ਤੇ ਜ਼ੀਰੋ ਬਿੱਲ ਸਾਡਾ ਬਿੱਲ ਆਂਦਾ ਸਾਡਾ।
ਕਿਉਂ? ਭਗਵੰਤ ਮਾਨ ਨੇ ਕਹਿੰਦਾ ਮੈਂ ਤਾਂ ਮਾਫ ਕਰਤੇ।
ਪਤਾ ਨਹੀਂ ਕਿੱਥੇ ਮਾਫ ਕੀਤੇ ਨੇ।
ਆਓ ਹੋਰਾਂ ਨਾਲ ਗੱਲਬਾਤ ਕਰਦੇ ਆ, ਕੀ ਹੈ ਫਿਰੋਜ਼ਪੁਰ ਦੇ ਹਲਕੇ ਦੀ ਆਵਾਜ਼, ਕੌਣ ਕਿਹਨੂੰ ਕੌਣ ਜਿਤਾਵੇਗਾ ਵੋਟਾਂ ਦੇ ਵਿੱਚ? ਸਰ, ਵੋਟ ਕਿਹਨੂੰ ਪਾਓਗੇ? ਹਾਂਜੀ, ਵੋਟ ਕਿਹਨੂੰ ਪਾਓਗੇ ਇਸ ਵਾਰ?
ਰਾਹੁਲ ਗਾਂਧੀ ਜੀ।
ਰਾਹੁਲ ਗਾਂਧੀ ਦੀ ਬੜੀ ਚਰਚਾ ਹੋ ਰਹੀ ਹੈ ਪੰਜਾਬ ਇਹਦੇ, ਕਾਂਗਰਸ ਦੀ ਵੱਡੀ ਚਰਚਾ ਵਾ। ਵੋਟ ਕਿਹਨੂੰ?
जो आप मांगो उसी को दूंगा।
ਕਿਸਕੋ ਪਾਓਗੇ ਵੋਟ?
आप कहोगे उसी को दे देंगे आप तो।
ਆ ਜਾਓ, ਹੋਰਾਂ ਨਾਲ ਗੱਲਬਾਤ ਕਰਦੇ ਆ, ਆਪਾਂ ਦੇਖਦੇ ਆ ਵੀ ਫਿਰੋਜ਼ਪੁਰ ਹਲਕੇ ਦੀ ਆਵਾਜ਼ ਕੀ ਕਹਿੰਦੀ ਆ, ਫਿਰੋਜ਼ਪੁਰ ਵਾਸੀ ਕੀ ਕਹਿਣਾ ਚਾਹੁੰਦੇ ਨੇ। ਆਂਟੀ ਜੀ, ਵੋਟ ਕਿਹਨੂੰ ਪਾਓਗੇ?
ਜਿਹਨੂੰ ਕਹਿ ਦਿਓ।
ਦੱਸੋ ਫਿਰ ਕਿ ਤੁਹਾਨੂੰ ਕਿਹਨੂੰ ਕਿਹਨੂੰ ਪਾ- ਤੁਹਾਡਾ ਕੰਮ ਕਿਹਨੂੰ ਵਧੀਆ ਲੱਗਦਾ?
ਅਰੇ ਕੋਈ ਗੱਲ ਨਹੀਂ, ਜਿਹਨੂੰ ਪਾਣਾ ਹੋਗਾ ਪਾ ਦੇਂਗੇ, ਹੁਣ ਕੀ ਦੱਸਾਂ।
ਫਿਰ ਵੀ ਕੋਈ ਹੋਵੇ ਤਾਂ। ਤੁਹਾਡੀ ਵੋਟ?
हाँ।
ਵੋਟ ਕਿਹਨੂੰ ਪਾਓਗੇ ਆਪ?
मोदी जी।
मोदी जी के एक काम बड़ी बढ़िया बताओ।
हाँ जी।
एक काम बढ़िया बताओ मोदी जी का।
अयोध्या बनाई है उन्होंने।
अयोध्या बढ़ाई है, ग- देश में गरीबी आ गई हो, बेरोजगारी होगी, उसका क्या है?
बट इम्प्रूवमेंट तो कर रहे हैं।
क्या इंप्रूवमेंट कर, राम मंदिर बना के बस?
राम मंदिर इंप्रूवमेंट है इंडिया की? दे इंडिया इंडिया देश डूब गया।
हम्म, बस इतना ही है अभी तो।
आपकी वोट किसको?
क्या?
वोट किसको पाओगे आप?
वोट जिसको कहोगे उसको डाल देंगे।
फिर भी आप तो बताओ किसको पाओगे?
जिसको कहोगे।
किसके काम बढ़िया लगते हैं आपको?
ये मुख्यमंत्री हरियाणा के जिसके भी।
आपकी वोट किसको?
ਹਾਂਜੀ।
ਵੋਟ ਕਿਹਨੂੰ ਪਾਓਗੇ ਸਰ?
ਵੋਟ ਜੀ ਪਾ ਲਾਂਗੇ ਜਿਹਨੂੰ ਕਹੋਗੇ।
ਦੱਸੋ ਕਿ ਸਾਡਾ ਅਸੀਂ ਕਿਹਨੂੰ ਕਹਿਣਾ ਵਾ।
ਹਾਂਜੀ, ਕਾ ਪਾ ਲਾਂਗੇ ਕਾ।
Akali dal, akali dal ਦਾ ਕੋਈ ਵਧੀਆ ਕੰਮ?
ਵੇਖੋ।
ਸਾਰੇ ਕੰਮ ਵਧੀਆ ਕੀਤੇ ਨਹੀਂ, ਦੇਖਦੇ ਆ। ਸਰ, ਵੋਟ ਕਿਹਨੂੰ?
ਝਾੜੂ ਲੱਗੋ।
ਝਾੜੂ ਦਾ ਕੋਈ ਵਧੀਆ ਕੰਮ ਇੱਕ?
ਬਹੁਤ ਬਹੁਤ ਵਧੀਆ।
akali dal ਦਾ ਇੱਥੇ ਐਮਪੀ ਰਿਹਾ ਵਾ, ਉਹਨਾਂ ਦਾ ਕੀ ਕੰਮ ਵਧੀਆ ਨਹੀਂ ਕੀਤਾ akali dal ਨੇ ਕੋਈ?
ਝਾੜੂ ਲਾ ਨਹੀਂ।
ਕਿਸਕੋ?
कांग्रेस को डाल देंगे वोट।
ਕਾਂਗਰਸ ਕੋ?
हाँ।
ਕਾਂਗਰਸ ਬੜੀ ਸਟਰੋਂਗ ਚੱਲਦੀ ਪਈ ਹੈ ਇੱਥੇ। ਹੋਰਾਂ ਨਾਲ ਵੀ ਗੱਲਬਾਤ ਕਰਦੇ ਆ। ਸਰ, ਵੋਟ ਕਿਹਨੂੰ ਪਾਓਗੇ ਇਸ ਵਾਰ?
कांग्रेस को।
ਆਪ?
कांग्रेस को।
कांग्रेस का एक काम बढ़िया?
कांग्रेस बढ़िया करेगी, आगे आएगी तो बढ़िया करेगी।
aam aadmi party के काम बढ़िया नहीं लगते आपको?
बढ़िया मुया बढ़िया कितने हैं, सब लस्सी करता है।
ਫਿਰੋਜ਼ਪੁਰ ਹਲਕੇ ਵਿੱਚ ਕਾਂਗਰਸ ਦਾ ਗੜ੍ਹ ਕਿਹਾ ਜਾਂਦਾ ਵਾ, ਕਾਂਗਰਸ ਦੀ ਬੱਲੇ ਬੱਲੇ ਹੋਈ ਪਈ ਹੈ ਇਸ ਵਕਤ। ਵੀਰੇ, ਵੋਟ ਕਿਹਨੂੰ?
ਬੀਜੇਪੀ ਨੂੰ।
ਵੋਟ ਕਿਹਨੂੰ ਪਾਓਗੇ ਸਰ?
ਬੀਜੇਪੀ ਨੂੰ।
ਤੁਹਾਡੀ ਵੀਰੇ ਵੋਟ ਕਿਹਨੂੰ ਪਾਓਗੇ?
ਅਕਾਲੀਆਂ ਨੂੰ ਵੀਰੇ, ਅਕਾਲੀਆਂ ਨੂੰ।
ਅਕਾਲੀਆਂ ਦਾ ਇੱਕ ਕੰਮ ਵਧੀਆ?
ਹਾਂਜੀ, ਵਧੀਆ, ਫੁੱਲ ਕੰਮ।
ਵੋਟ ਕਿਹਨੂੰ ਪਾਓਗੇ ਇਸ ਵਾਰ?
ਘੁਬਾਏ ਨੂੰ, ਘੁਬਾਏ ਨੂੰ।
ਘੁਬਾਇਆ, ਸ਼ੇਰ ਸਿੰਘ ਘੁਬਾਇਆ। ਕਾਂਗਰਸ। ਕੋਈ ਇੱਕ ਇੱਕ ਕੰਮ ਵਧੀਆ?
ਸਾਰੇ ਵਧੀਆ ਕਰੂਗਾ।
ਅਕਾਲੀਆਂ ਦਾ ਐਮਪੀ ਰਿਹਾ ਵਾ, ਉਹਨਾਂ ਦਾ ਕੰਮ ਵਧੀਆ ਨਹੀਂ ਲੱਗਿਆ ਤੁਹਾਨੂੰ?
ਵੀਰੇ, ਵੋਟ ਹੀ ਘੁਬਾਏ ਨੂੰ ਪਾਉਣੀ, ਬਸ ਗੱਲ ਖਤਮ।
ਅੱਛਾ ਜੀ, ਤੁਹਾਡੀ ਵੋਟ?
ਝਾੜੂ।
ਝਾੜੂ। ਹੋਰਾਂ ਨਾਲ ਗੱਲਬਾਤ ਕਰਦੇ ਆ। ਸਰ, ਵੋਟ ਕਿਹਨੂੰ ਪਾਓਗੇ ਇਸ ਵਾਰ?
ਪੰਜੇ ਨੂੰ ਜੀ।
ਪੰਜੇ ਨੂੰ। ਕਾਂਗਰਸ ਦਾ ਬੜਾ ਦਬਦਬਾ ਚੱਲਦਾ ਪਿਆ ਇਸ ਵਾਰ। ਇਸ ਵਾਰ ਵੋਟ ਕਿਹਨੂੰ? ਮੋਦੀ ਨੂੰ। ਮੋਦੀ ਦਾ ਇੱਕ ਕੰਮ ਵਧੀਆ?
ਪੂਰਾ।
ਇੱਕ ਕੰਮ ਗਿਣਾਓ ਤਾਂ ਸਹੀ, ਕਿਹੜਾ ਵਧੀਆ ਲੱਗਦਾ?
ਸਾਨੂੰ ਸਾਰੇ ਵਧੀਆ ਲੱਗਦੇ ਆ, ਜਿਵੇਂ ਤੁਸੀਂ ਖਬਰਾਂ ਦਿਖਾਉਂਦੇ ਸਭ ਵਧੀਆ ਲੱਗਦਾ।
ਇੱਕ ਕੰਮ ਤਾਂ ਗਿਣਾ ਦਿਓ ਕੋਈ।
ਰਾਮ ਮੰਦਿਰ ਵਾਲਾ।
ਰਾਮ ਮੰਦਿਰ ਬਣਾ ਦਿਆ, ਵਿਸ਼ਵਾਸ।
ਤਿੰਨ ਸੌ ਸੱਤਰ ਵਾਲਾ, ਤਿੰਨ ਸੌ ਸੱਤਰ ਵਾਲਾ।
ਤਿੰਨ ਸੌ ਸੱਤਰ, ਤਿੰਨ ਸੌ ਸੱਤਰ ਹੈ ਕਿਆ, ਧਾਰਾ ਕਿਆ ਹੈ?
ਜਿਹੜੀ ਧਾਰਾ ਸਾਡਾ ਸਾਡਾ ਕਾਨੂੰਨ ਆ।
ਤਿੰਨ ਸੌ ਸੱਤਰ ਧਾਰਾ ਦੱਸੋ ਤਾਂ ਹੈ ਕੀ ਆ ਉਹ?
ਜੋ ਵੀ ਧਾਰਾ ਹੈਗੀਆਂ ਸਾਨੂੰ।
ਤਿੰਨ ਸੌ ਸੱਤਰ ਧਾਰਾ ਨਹੀਂ ਪਤਾ ਹੈ ਕੀ ਆ, ਪਰ ਵੋਟ ਮੋਦੀ ਨੂੰ ਪਾਉਣੀ ਆ। ਵੋਟ ਕਿਹਨੂੰ ਸਰ?
ਸਭ ਨੂੰ ਪਾਵਾਂਗੇ ਜੀ।
ਆਂਟੀ, ਵੋਟ ਕਿਹਨੂੰ?
ਬਸ ਬਾਈ, ਨਹੀਂ ਪਾਣੀ।
ਇਸ ਵਾਰ? ਆਂਟੀ, ਵੋਟ ਕਿਹਨੂੰ ਪਾਓਗੇ ਇਸ ਵਾਰ?
ਵੋਟ ਕਿਹਨੂੰ ਪਾਵਾਂਗੇ? ਜਿਹਨੂੰ ਕਹਾਂਗੇ ਉੱਥੇ ਪਾਵਾਂਗੇ।
ਹੈ ਵੋਟ ਕਿਹਨੂੰ ਦੇ ਫਿਰ ਵੀ ਇੱਕ?
ਤੁਸੀਂ ਦੱਸੋ ਨਾ।
ਅਸੀਂ ਕਿਹਨੂੰ ਦੱਸੀ ਤੁਹਾਨੂੰ, ਕਿਹੜੀ ਕਿਹੜੀ ਸਰਕਾਰ ਦੇ ਕੰਮ ਵਧੀਆ ਲੱਗਦੇ ਆ? ਪੰਜੇ ਦੇ। ਤੁਹਾਡੀ ਵੋਟ?
ਪਾਰਟੀ ਜਿੰਦਾਬਾਦ।
ਇੱਕ ਕੰਮ ਵਧੀਆ ਗਿਣਾ ਦਿਓ ਉਹਨਾਂ ਦਾ।
ਹਾਂਜੀ।
ਇੱਕ ਕੰਮ ਗਿਣਾ ਦਿਓ ਵਧੀਆ ਜਿਹੜਾ ਕੀਤਾ ਹੋਵੇ।
ਸਾਰੇ ਵਧੀਆ ਨੇ। ਅੱਜ ਤਾਂ ਰੇੜੀ ਲਾ ਰਹੇ ਆ, ਰੇੜੀ ਲਾ ਕੇ ਕਮਾਣਾ ਕਿ ਨਾ ਉਹਨੇ ਦੇਣਾ ਨਾ ਉਹਨੇ ਦੇਣਾ।
ਸਰ, ਤੁਹਾਡੀ ਵੋਟ?
ਕਿੰਨੇ?
ਤੇਰੇ ਬਿੱਲ ਮਾਫ ਨਹੀਂ ਜਿਹਨੂੰ ਤੁਸੀਂ ਕਹੋਗੇ।
ਉਹ ਆਮ ਪਾਰਟੀ ਨੇ ਕੀਤੇ ਆ।
ਅਸੀਂ ਤੁਹਾਨੂੰ ਕੰਮ ਵਧੀਆ ਵਧੀਆ ਲੱਗਦੇ ਆ?
ਹੁਣ ਉਹਨਾਂ ਨੂੰ ਸਲਾਹਾਂ ਦੇ ਰਹੇ ਸੀਗੇ ਤੁਹਾਡੇ ਬਿੱਲ ਜ਼ੀਰੋ ਹੈ, ਤੁਸੀਂ ਵੋਟ ਨਹੀਂ ਪਾਉਂਗੇ ਝਾੜੂ ਨੂੰ?
bhagwant mann ਨੂੰ।
ਤੁਹਾਡੀ ਵੋਟ ਬਾਈ ਕਿਹਨੂੰ?
ਹਾਂਜੀ, ਕਾਂਗਰਸ ਕੋ।
ਕਾਂਗਰਸ ਨੂੰ। ਹਾਂਜੀ। ਤੁਹਾਡੀ?
ਸਾਡੀ ਬਣੀ ਨਹੀਂ ਹੈ।
ਤੁਹਾਡੀ ਵੋਟ?
ਮੋਦੀ ਦਾ।
ਆਪ
ਗਰੀਬਾਂ ਨੂੰ ਦਿੰਦੇ ਨਹੀਂ, ਅਮੀਰਾਂ ਨੂੰ ਦਿੰਦੇ ਤਾਂ ਕੀ ਪਾ ਕੇ ਫਾ- ਫਾਇਦਾ ਵੋਟ ਪਾਉਣ ਦਾ?
ਕਿਹੜੀ ਸਰਕਾਰ ਨੂੰ ਦਿੰਦੀ ਹੈ ਇਹ ਤਾਂ ਦੱਸੋ।
ਕੋਈ ਵੀ ਨਹੀਂ ਦੇਣੇ ਅਸੀਂ।
ਸਰ, ਵੋਟ ਕਿਹਨੂੰ ਇਸ ਵਾਰ?
ਵੋਟ ਕਿਸੇ ਨੂੰ ਪਾਉਣ ਨੂੰ ਦਿਲ ਹੀ ਨਹੀਂ ਕਰਦਾ ਜੀ, ਕੋਈ ਪਾਰਟੀਆਂ ਸਾਰੀਆਂ ਵੇਖ ਲਈਆਂ।
ਸਾਰੀਆਂ ਇਹਦੀਆਂ ਨੇ, ਕਿਸੇ ਇੱਕ ਨੂੰ?
ਕੋਈ ਯਾਦ ਉਮੀਦਵਾਰ ਹੋਊਗਾ ਵਧੀਆ, ਉਹਨੂੰ ਪਾਵਾਂਗੇ।
ਠੀਕ ਹੈ। ਬਸ ਸਰ, ਵੋਟ ਕਿਹਨੂੰ?
ਕਾਂਗਰਸ।
ਤੁਹਾਡੀ ਵੋਟ ਕਿਹਨੂੰ ਸਰ?
ਵੋਟ ਤਾਂ ਰਲੀ ਮਿਲੀ ਪੈਂਦੀ ਜੀ।
ਕਿਹਨੂੰ ਪਾਓਗੇ ਤੁਸੀਂ?
ਸਾਰਿਆਂ ਨੂੰ ਪਾਵਾਂਗੇ ਆਪਾਂ। ਅਠਾਰਾਂ ਅਠਾਰਾਂ ਵੋਟਾਂ ਦੇ ਅੱਧੀਆਂ ਤੇ ਦੋਵਾਂ ਘਰਾਂ ਹੀ ਪਾਵਾਂਗੇ।
ਇੱਕ ਦੱਸੋ। ਤੁਹਾਡੀ ਵੋਟ ਸਰ?
ਜੇ ਤਾਂ ਕੰਮ ਵੇਖੀਏ ਫਿਰ ਮੋਦੀ ਸਾਹਿਬ, ਜੇ ਬਦਮਾਸ਼ੀ ਵੇਖੀਏ ਫਿਰ ਕਾਂਗਰਸ, ਤੇ ਬਿਜਲੀ ਵੇਖੀਏ ਤੇ ਫਿਰ aam aadmi party.
ਵੋਟ ਕਿਹਨੂੰ ਪਾਓਗੇ ਫਿਰ, ਕੀ ਦੇਖਣਾ ਹੈ?
ਮੈਂ ਤੁਸੀਂ ਜੇ ਤਾਂ ਕੰਮ ਦੇਖੀਏ ਫਿਰ ਮੋਦੀ ਸਾਹਿਬ।
ਇੱਕ ਕੰਮ ਗਿਣਾਓ ਵਧੀਆ।
ਸਾਰੇ ਕੰਮ ਵਧੀਆ।
ਇੱਕ ਇੱਕ ਕੰਮ ਕਰੋ।
ਮਾੜਾ ਮਾੜਾ ਕੋਈ ਮਾੜਾ ਕੀਤਾ ਹੀ ਨਹੀਂ ਉਹਨਾਂ ਨੇ।
ਇੱਕ ਇੱਕ ਕੰਮ ਇੱਕ ਕੰਮ ਗਿਣਾ ਦਿਓ ਕੋਈ।
ਮੈਂ ਕਹਿੰਦਾ ਜੀ ਕੋਈ ਮਾੜਾ ਕੀਤਾ ਹੀ ਨਹੀਂ ਅੱਜ ਤੱਕ।
ਤੁਹਾਡੀ ਵੋਟ?
ਮੋਦੀ ਨੂੰ।
ਠੀਕ ਹੈ ਜੀ, ਦੇਖਦੇ ਆ ਹੋਰਾਂ ਨਾਲ ਵੀ ਗੱਲਬਾਤ ਕਰਦੇ ਆ ਇਸ ਵਾਰ ਕੀ ਆਉਂਦਾ। ਪਰਲੇ ਰੋਡ ਦੇ ਪਰਲੇ ਪਾਸੇ ਚੱਲਦੇ ਆ ਆਪਾਂ। ਸਰ, ਵੋਟ ਕਿਹਨੂੰ ਪਾਓਗੇ ਇਸ ਵਾਰ?
ਵੀਰੇ, ਵੋਟ ਤਾਂ ਪਾਵਾਂਗੇ ਯਾਰ, ਉਹ ਤਾਂ ਫਿਰ ਆਪਦੇ ਆਪ ਉਹ ਤਾਂ ਟਾਈਮ ਹੀ ਦੱਸੂਗਾ।
ਪਾਓਗੇ? ਫਿਰ ਵੀ ਕਿਹਦਾ ਕੰਮ ਵਧੀਆ ਲੱਗਦਾ ਤੁਹਾਨੂੰ?
ਕੰਮ ਤਾਂ ਸਾਰਿਆਂ ਨੇ ਕੀਤੇ ਹੀ ਥੋੜੇ ਥੋੜੇ, ਬਾਕੀ
ਇੱਥੇ akali dal ਦਾ ਐਮਪੀ ਰਿਹਾ ਵਾ, ਤੁਹਾਨੂੰ akali dal ਦੇ ਐਮਪੀ ਦੀ ਇੱਕ ਕੰਮ ਵਧੀਆ?
ਕੋਈ ਕੰਮ ਵਧੀਆ ਨਹੀਂ।
ਕਾਂਗਰਸ ਦੇ?
ਠੀਕ ਹੈ, ਕਰੀ ਜਾਂਦੇ ਆਪਣੇ ਆਪਣੇ, ਜਦੋਂ ਆਂਦੀ ਸਰਕਾਰ ਥੋੜਾ ਥੋੜਾ ਤਾਂ ਸਾਰੇ ਹੀ ਕਰਦੇ।
ਚਲੋ ਹਾਏ ਬਾਈ ਅੱਗੇ ਜਾ ਕੇ ਦੱਸੂਗਾ। ਬਾਈ, ਵੋਟ ਕਿਹਨੂੰ ਪਾਓ? ਬਾਈ, ਵੋਟ ਕਿਹਨੂੰ ਪਾਓਗੇ?
ਆਪਾਂ ਅਕਾਲੀ ਨੂੰ।
akali dal ਦਾ ਇੱਕ ਕੰਮ ਵਧੀਆ?
ਬਹੁਤ ਵਧੀਆ, ਸਰਕਾਰ ਬੜੀ ਵਧੀਆ ਇਹਨਾਂ ਦੀ।
ਦੇਖ ਲਓ, ਅੱਛਾ, aam aadmi party ਦੇ ਕੰਮ ਨਹੀਂ ਵਧੀਆ ਲੱਗਦੇ?
ਆਮ ਪਾਰਟੀ ਤਾਂ ਮੈਂ ਕਹਿੰਦਾ ਪੁੱਛੋ ਨਾ, ਇਹ ਬੜਾ ਲੁੱਟਦੀ, ਇਹ ਕੋਈ ਸਿਸਟਮ ਨਹੀਂ ਇਹਨਾਂ ਦਾ ਕੋਈ ਵੀ ਸਹੀ ਹੈਗਾ।
ਚਲੋ ਦੇਖਦੇ ਆਂ।
ਕੀਤਾ ਵੀ ਕੀ ਹੈਗਾ ਆਮ ਪਾਰਟੀ ਨੇ? ਕੀ
akali dal ਨੇ ਕੀਤਾ, ਇਹ ਵੀ ਗਿਣਾ ਦਿਓ ਫਿਰ।
akali dal ਨੇ ਅਕਾ- akali dal ਸ਼ੁਰੂ ਤੋਂ ਸਹੀ ਰਹੀ ਹੈਗੀ, ਬਹੁਤ ਵਧੀਆ।
ਚਲੋ ਦੇਖਦੇ ਆਂ, ਹੋਰਾਂ ਨਾਲ ਵੀ ਗੱਲਬਾਤ ਕਰਦੇ ਆਂ ਕਿਹਨੂੰ ਪੈਂਦੀ ਆ ਵੋਟ ਹਲਕਾ ਫਿਰੋਜ਼ਪੁਰ। ਸਰ, ਵੋਟ ਕਿਹਨੂੰ?
ਪੰਜੇ ਨੂੰ।
ਤੁਹਾਡੀ? ਸ਼ੇਰ ਸਿੰਘ ਘੁਬਾਇਆ ਮੈਨੂੰ ਲੱਗਦਾ ਜਿੱਤਦੇ ਨਜ਼ਰ ਆ ਰਹੇ ਇਸ ਵਕਤ ਸਾਡੇ ਸਰਵੇ ਅਨੁ- ਅਨੁਸਾਰ ਕਈਆਂ ਦੀ। ਅਸੀਂ ਫਿਰੋਜ਼ਪੁਰ ਦੇ ਇੱਕ ਮਾਰਕੀਟ ਦੇ ਵਿੱਚ ਖੜੇ ਆ ਜਿੱਥੇ ਮੋਸਟਲੀ ਲੋਕੀ ਕਾਂਗਰਸ ਨੂੰ ਵੋਟ ਪਾ ਰਹੇ ਆ। ਸਰ, ਤੁਹਾਡੀ ਵੋਟ ਕਿਹਨੂੰ?
ਆਪਾਂ ਪਾ ਦਿਆਂਗੇ ਜਿਹਨੂੰ ਪਾਣੀ ਹੋਏਗੀ।
ਫਿਰ ਵੀ?
ਆਪਣੇ ਆਪ ਪਾ ਦੇਵਾਂਗੇ ਜੀ।
ਚਲੋ ਹਜੇ ਸਰ ਨੇ ਡਿਸਾਈਡ ਕਰਨਾ ਕਿਹਨੂੰ ਵੋਟ ਪਾਉਣੀ ਆ, ਦੇਖਦੇ ਆ। ਸਰ, ਵੋਟ ਕਿਹਨੂੰ?
ਬੀਜੇਪੀ।
ਬੀਜੇਪੀ ਦਾ ਇੱਕ ਕੰਮ ਵਧੀਆ?
ਹੂੰ।
ਇੱਕ ਕੰਮ ਵਧੀਆ ਬੀਜੇਪੀ ਦਾ?
एक काम बढ़िया।
ਹਾਂ, ਦੱਸੋ ਕਿਹੜਾ ਕੰਮ ਵਧੀਆ ਕੀਤਾ ਬੀਜੇਪੀ ਨੇ?
घटिया कौन सा काम किया, सारे बढ़िया ही करें।
ਇੱਕ ਕੰਮ ਗਿਣਾ ਦਿਓ।
सारे एम्स देखो, पहले कितने थे, अब कितने हो गए। एम्स हॉस्पिटल।
ਫਿਰੋਜ਼ਪੁਰ 'ਚ ਕਿੱਥੇ ਆ?
फिरोजपुर से नहीं है, आया था बनवाने और भगा दिया।
ਕਿਸਨੇ ਭਗਾ ਦਿਆ?
आम किसान जनता ने भगाया।
ਚਲੋ ਦੇਖਦੇ ਆ ਵੋਟ ਹੋਰ ਕਿਹਨੂੰ ਪਾਉਂਦੇ ਆ। ਆਹ ਸਰ ਇੱਧਰ ਬੈਠੇ ਆ। ਸਰ, ਵੋਟ ਕਿਹਨੂੰ ਇਸ ਵਾਰ?
ਦੇਖਾਂਗੇ।
ਦੇਖ ਲਓ, ਦੱਸ ਦਿਓ ਫਿਰ ਵੀ।
ਇਸ ਵਾਰ?
ਇਸ ਵਾਰ ਕਾਂਗਰਸ ਦਾ ਵਿਚਾਰ।
ਅੱਛਾ, ਕਾਂਗਰਸ। ਤੁਹਾਡੀ ਸਰ?
ਐਤਕੀ ਕਾਂਗਰਸ ਨੂੰ ਪਾਣੀ ਹੈ। ਬੀਜੇਪੀ ਨੇ ਕੁਛ ਨਹੀਂ ਕੀਤਾ, ਸਿਰਫ ਇੱਕ ਮੰਦਿਰ ਬਣਾਇਆ। ਉਹ ਕਹਿੰਦੇ ਭਿਖਾਰੀ ਬਣ ਜਾਓ ਤੇ ਉੱਥੇ ਕੋਲੇ ਲਾ ਕੇ ਬਹਿ ਜਾਓ, ਬਸ ਇਹੀ ਕੰਮ ਕਰੋ, ਪਕੌੜੇ ਤਲੋ ਬਸ।
aam aadmi party ਦੇ ਕੰਮ ਕੋਈ ਕੰਮ ਵਧੀਆ ਲੱਗਿਆ ਨਹੀਂ?
ਇੱਕੋ ਗੱਲ ਹੈ, aam aadmi party ਤੇ ਕਾਂਗਰਸ ਪਾਰਟੀ ਇੱਕੋ ਗੱਲ ਹੈ।
ਅੱਛਾ, ਇੱਕੋ ਹੀ ਗੱਲ ਹੈ, ਗੱਠਜੋੜ। ਤੁਹਾਡੀ ਵੋਟ?
ਸਾਡੀ ਵੋਟ ਇੰਡੀਅਨ ਨੈਸ਼ਨਲ ਕਾਂਗਰਸ ਨੂੰ ਹੈ, ਯਾਨੀ ਕਿ ਗਠਬੰਧਨ ਦੀ ਸਰਕਾਰ ਨੂੰ ਹੈ। ਬੇਰੋਜ਼ਗਾਰੀ ਵਾਸਤੇ, ਮਹਿੰਗਾਈ ਵਾਸਤੇ, ਅਤਿਆਚਾਰ ਸੇ ਕਨਸਟੀਟਿਊਸ਼ਨ ਜਿਹੜਾ ਆਪਣਾ ਖਤਰੇ 'ਚ, ਉਹਨੂੰ ਸੰਵਿਧਾਨ ਬਚਾਉਣਾ ਸੀ।
ਫਿਰ ਕਾਂਗਰਸ ਨੂੰ ਕਿਉਂ, aam aadmi party ਕਿਉਂ ਨਹੀਂ? ਉਹਨਾਂ ਦਾ ਗੱਠਜੋੜ ਹੈਗਾ ਉਹਨਾਂ ਦਾ ਆਪਦਾ ਗੱਠ- ਗੱਠਜੋੜ ਵੀ ਹੈਗਾ ਨਾ।
ਸੱਤਰ ਕਿਉਂਕਿ ਉਹ ਵੱਡੀ ਪਾਰਟੀ ਹੈ, ਜਦੋਂ ਸਾਰੇ
aam aadmi party ਦੀ ਵੀ
ਦੂਜਾ ਇੱਕ ਚੋਰ ਤਕੜਾ ਇਕੱਠਾ ਹੋ ਜਾਏ, ਇੱਕ ਚੋਰ ਅੱਖਾਂ ਬੰਦ ਕਰਦੇ ਲੋਕਾਂ ਦੀ। ਇਸ ਲਈ ਉਹਦੀ ਅੱਖਾਂ ਖੋਲ੍ਹਣ ਵਾਸਤੇ ਦੇਸ਼ ਨੂੰ ਇਕੱਠਾ ਹੋਣਾ। ਤੁਹਾਡੇ ਮਹੱਲੇ 'ਚ ਕੋਈ ਚੋਰ ਵੜ ਜਾਂਦਾ ਤਾਂ ਮਹੱਲਾ ਇਕੱਠਾ ਨਹੀਂ ਹੁੰਦਾ। ਸਮਝ ਲਓ ਆਪਣੇ ਇਸ ਟਾਈਮ ਕੌਣ ਚੋਰ ਬੈਠਾ ਹੈ।
ਨੈਸ਼ਨਲ aam aadmi party ਵੱਡੀ ਪਾਰਟੀ ਹੈ ਨਹੀਂ?
ਪਾਰਟੀ ਹੈ ਵੱਡੀ, ਲੇਕਿਨ ਉਹਨੂੰ ਟਾਈਮ ਲੱਗੇਗਾ। ਉਹਦੇ ਹੱਥ ਕੱਸੇ ਹੋਏ, ਉਹਦੇ ਕੋਲ ਇੰਨਾ ਚੰਦਾ ਯਾਨੀ ਕਿ ਪੈਸੇ ਨਹੀਂ ਹੈ, ਲੇਕਿਨ ਉਹਨੇ ਦਿੱਲੀ 'ਚ ਬਹੁਤ ਵਧੀਆ ਕੰਮ ਕੀਤਾ। ਆਪਾਂ ਉਹਨੂੰ kejriwal ਨੂੰ ਠੁਕਰਾ ਨਹੀਂ ਸਕਦੇ ਆਪਾਂ ਕਿਸੇ ਤਰੀਕੇ ਨਾਲ।
ਸਰ, ਤੁਹਾਡੀ ਵੋਟ ਕਿਹਨੂੰ?
ਹਾਂਜੀ, ਪਾ ਦਾਂਗੇ ਭਾਈ, ਜਿਹਨੂੰ ਕਹੋਗੇ।
ਵੋਟ ਕਿਹਨੂੰ? ਦੱਸੋ ਫਿਰ ਵੀ ਕਿਹਨੂੰ, ਕਿਹਦੇ ਕੰਮ ਵਧੀਆ ਲੱਗਦੇ ਆ?
ਹਾਂਜੀ,
ਕਿਹਦੇ ਕੰਮ, ਕਿਹੜੀ ਸਰਕਾਰ ਦੇ ਕੰਮ ਵਧੀਆ ਲੱਗਦੇ ਤੁਹਾਨੂੰ?
ਆਪਾਂ ਜੀ ਕਾਂਗਰਸ ਨੂੰ ਵੋਟ ਪਾਵਾਂਗੇ ਜੀ।
ਕਾਂਗਰਸ ਨੂੰ। ਤੁਹਾਡੀ ਸਰ?
ਅਸੀਂ ਸ਼ਾਇਦ ਮੌਕੇ ਤੇ ਦੇਖਾਂਗੇ।
ਅੱਛਾ, ਕਾਂਗਰਸ। ਆਹ ਦੇ ਅੰਕਲ ਖੜੇ। ਅੰਕਲ ਜੀ, ਵੋਟ ਕਿਹਨੂੰ?
ਕਹਿ ਦੋ ਕਾਂਗਰਸ ਨੂੰ ਪਾ ਦਿਆਂਗੇ ਆਪਾਂ।
ਕਹਿ ਦਿਓ ਨਹੀਂ ਸੱਚੇ ਦਿਲ ਤੋਂ।
ਪਾਰਟੀ
ਰਾਹੁਲ ਗਾਂਧੀ ਜਿੰਦਾਬਾਦ ਭਾਜੀ, ਪਲੀਜ਼।
ਸਰ, ਵੋਟ ਕਿਹਨੂੰ ਇਸ ਵਾਰ?
ਕਾਂਗਰਸ, ਕਾਂਗਰਸ ਨੂੰ ਪਾਈ ਦੀ।
ਕਾਂਗਰਸ, ਕਾਂਗਰਸ ਹੋਈ ਪਈ ਆ ਫਿਰੋਜ਼ਪੁਰ। ਆਂਟੀ, ਵੋਟ ਕਿਹਨੂੰ ਇਸ ਵਾਰ?
ਸੌਰੀ।
ਚਲੋ, ਇਸ ਵਾਰ ਸਰ ਵੋਟ ਕਿਹਨੂੰ ਪਾਓਗੇ?
ਸਰ, ਕਿਸੇ ਨੂੰ ਨਹੀਂ ਪਾਣੀ। ਨਾ ਨਾ,
ਕਿਸੇ ਦਾ ਕੰਮ ਨਹੀਂ ਵਧੀਆ ਲੱਗਾ ਤੁਹਾਨੂੰ?
ਨਹੀਂ, ਕੰਮ ਨਹੀਂ ਕਿਸੇ ਦਾ ਕੋਈ ਵਧੀਆ ਜੀ।
ਅੱਛਾ ਜੀ, ਚਲੋ ਦੇਖਦੇ ਹਾਂ, ਹੋਰਾਂ ਨਾਲ ਵੀ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਕਿਹਨੂੰ ਪਾਉਣਗੇ ਵੋਟ। ਅੰਕਲ, ਇਸ ਵਾਰ ਵੋਟ ਕਿਹਨੂੰ?
ਜਿਹੜਾ ਵਧੀਆ ਕੰਮ ਕਰੇਗਾ ਉਹਨੂੰ।
ਦੱਸੋ ਕਿਹਨੇ ਵਧੀਆ ਕੀਤੇ ਨੇ?
ਨਹੀਂ, ਜਿਹੜਾ ਵਧੀਆ ਕੰਮ ਕਰੇਗਾ ਉਹਨੂੰ ਪਾਵਾਂਗੇ।
ਤੁਹਾਨੂੰ ਕਿਹਦੇ ਵਧੀਆ ਲੱਗਦੇ ਨੇ?
ਸਹੀ ਬੋਲੋ, ਸੱਚਾਈ ਸੱਚਾਈ ਕੀ।
ਤੁਹਾਡੀ ਵੋਟ?
ਸੱਚਾਈ ਤਾਂ ਇਹੀ ਹੈ ਜੀ, ਆਮ ਆਦਮੀ ਜਿਹੜੀ ਕੰਮ ਕਰ ਰਹੀ ਸਹੀ ਕਰ ਰਹੀ ਹੈ ਲੋਕਾਂ ਲਈ, ਫਾਇਦੇ ਲਈ।
ਕੋਈ ਇੱਕ ਕੰਮ ਵਧੀਆ?
ਬਿਜਲੀ ਮਾਫ।
ਉਦੋਂ ਇਲਾਵਾ?
ਵੀ ਆ ਜਿਹੜੀ ਮੈਡੀਕਲ ਦਾ ਦਿੱਤਾ ਆਮ ਆਦਮੀ ਕਲੀਨਿਕ, ਆਮ ਕਲੀਨਿਕ ਦੇ ਫਾਇਦਾ।
ਹੋਰਾਂ ਨਾਲ ਗੱਲ ਗੱਲਬਾਤ ਕਰਦੇ ਆ, ਦੇਖਦੇ ਆ ਵੋਟਾਂ ਦਾ ਕੀ ਸਿਲਸਿਲਾ ਹੁੰਦਾ। ਆਂਟੀ, ਵੋਟ ਕਿਹਨੂੰ ਇਸ ਵਾਰ?
ਹਾਂਜੀ,
ਵੋਟ ਕਿਹਨੂੰ ਪਾਓਗੇ ਇਸ ਵਾਰ? ਚਲੋ ਦੇਖਦੇ ਆ, ਹੋਰਾਂ ਨਾਲ ਵੀ ਗੱਲਬਾਤ ਕਰਦੇ ਆ। ਇਸ ਵਾਰ ਵੋਟ ਕਿਹਨੂੰ ਸਰ?
ਉਹ ਹਰ ਕਿਸੇ ਨੇ ਪਾ ਕੇ ਵੇਖ ਲਈਏ, ਕਿਸੇ ਨੇ ਪਾਣੀ ਇਸ ਵਾਰ।
ਸਰ, ਇਸ ਵਾਰ ਵੋਟ ਕਿਹਨੂੰ?
ਨੰਦੇ ਨੂੰ ਆਈ ਇਹਨੂੰ ਖਿਲਾ ਰਿਹਾ ਆ, ਨੰਦ ਲਾਲ ਨੂੰ ਆ।
ਬਸ ਅਸੀਂ ਪਾ ਲਈਏ।
ਕੋਈ ਡਰਨ ਦੀ ਲੋੜ ਨਹੀਂ।
ਸਰਵੇ ਕਰ ਰਹੇ ਆ।
ਦੇਖਦੇ ਆ, ਆਹ ਮਾਤਾ ਜੀ ਖੜੇ ਆ। ਮਾਤਾ ਜੀ, ਵੋਟ ਕਿਹਨੂੰ ਪਾਓਗੇ?
ਬਾਬੇ ਨੂੰ ਪਤਾ ਹੀ।
ਫਿਰ ਵੀ ਦੱਸ ਦਿਓ।
ਨਹੀਂ ਨਹੀਂ, ਜਿਹੜਾ ਟਾਈਮ ਆਊ।
ਅੱਛਾ, ਟਾਈਮ ਹੋਗਾ ਫਿਰ ਦੱਸਣਗੇ। ਹਜੇ ਵੀ ਲੋਕਾਂ ਦਾ ਲੋਕਾਂ ਨੇ ਸਲਾਹ ਕੀਤੀ ਨਹੀਂ ਹਜੇ ਕਈਆਂ ਨੇ ਤਾਂ। ਸਰ, ਇਸ ਵਾਰ ਵੋਟ ਕਿਹਨੂੰ?
ਵੋਟ ਪਾਵਾਂਗੇ ਵੀਰੇ, ਜ਼ਰੂਰ ਜ਼ਰੂਰ ਪਾਉਣ ਜ਼ਰੂਰ ਜਾਵਾਂਗੇ।
ਅੱਛਾ, ਠੀਕ ਹੈ ਜੀ। ਹਜੇ ਡਿਸਾਈਡ ਨਹੀਂ ਕੀਤਾ ਮਤਲਬ। ਚਲੋ, ਹਜੇ ਕਈਆਂ ਨੇ ਡਿਸਾਈਡ ਨਹੀਂ ਕੀਤਾ, ਇਹ ਵੀ ਜਾਣ ਉਹ ਉੱਪਰ ਬੈਠਿਆ। ਇਸ ਵਾਰ ਵੋਟ ਕਿਹਨੂੰ?
ਹਾਂਜੀ, ਕਾਂਗਰਸ ਨੂੰ ਜੀ।
ਕਾਂਗਰਸ ਦਾ ਇੱਕ ਕੰਮ ਵਧੀਆ?
ਹਾਂਜੀ।
ਕਾਂਗਰਸ ਦੀ ਸਰਕਾਰ ਦਾ ਇੱਕ ਕੰਮ ਵਧੀਆ?
ਵਧੀਆ ਜੀ।
ਕਿਹੜਾ ਵਧੀਆ ਲੱਗਿਆ ਤੁਹਾਨੂੰ?
ਹਾਂਜੀ, ਉਹਨਾਂ ਨੇ ਸਾਡੇ ਵਾਸਤੇ ਬੜੀਆਂ ਸਹੂਲਤਾਂ ਕੀਤੀਆਂ ਜੀ।
ਕਿਹੜੀਆਂ?
ਹਾਂਜੀ।
ਕਿਹੜੀਆਂ ਸਹੂਲਤਾਂ ਦਿੱਤੀਆਂ?
ਇੰਦਰਾ ਗਾਂਧੀ ਨੇ ਵੇਖੋ ਜੀ।
ਹਾਂਜੀ।
ਸਾਰੇ ਬੜਾ ਕੁਛ ਕੀਤਾ ਸਾਡੇ ਵਾਸਤੇ ਜੀ, ਤੇ ਉਦੋਂ ਪਹਿਲਾਂ ਮਹਿੰਗਾਈ ਘੱਟ ਸੀ, ਇਸ ਟਾਈਮ ਮਹਿੰਗਾਈ ਬਹੁਤ ਜ਼ਿਆਦੀ ਹੈ ਜੀ।
ਇਸ ਵਾਰ ਤੁਹਾਡੀ ਵੋਟ ਕਾਂਗਰਸ ਨੂੰ ਹੈ?
ਹਾਂਜੀ ਹਾਂਜੀ।
ਚਲੋ, ਹੋਰਾਂ ਨਾਲ ਗੱਲਬਾਤ ਕਰਦੇ ਆ। ਇੱਥੇ ਦੁਕਾਨ ਅੰਕ- ਅੰਕਲ ਹੁਣ ਚੱਲ ਚੱਲ- ਚੱਲਦੇ ਆ। ਇਸ ਵਾਰ ਵੋਟ ਕਿਹਨੂੰ?
ਠੰਡਾ ਪੀਓਗੇ ਕਿ ਗਰਮ? ਵੋਟ ਕਾਂਗਰਸ ਨੂੰ।
ਇੱਕ ਕੰਮ ਵਧੀਆ?
ਇੱਕ ਕੰਮ ਵਧੀਆ ਵੋਟ ਕਾ
ਉਹਨਾਂ ਦੇ ਕੀ ਚੀਜ਼ ਵਧੀਆ ਲੱਗਦੀ ਕਾਂਗਰਸ ਦੀ?
ਕਿੰਨੇ ਕੋਈ ਬੇਰੁਜ਼ਗਾਰ ਦੇ ਨੇ, ਇਹ ਬੇਰੁਜ਼ਗਾਰੀ ਕੀਤੀ ਖੜੇ ਆ।
ਆਂਟੀ, ਤੁਹਾਡੀ ਵੋਟ ਕਿਹਨੂੰ?
ਵੋਟ ਦੱਸਿਆ ਤਾਂ ਕਾਂਗਰਸ ਨੂੰ।
ਤੁਹਾਡੀ ਵੀ ਕਾਂਗਰਸ ਨੂੰ? ਤੁਹਾਡੀ ਵੀ ਕਾਂਗਰਸ ਨੂੰ?
ਕਾਂਗਰਸ ਨੂੰ ਜੀ, ਕਾਂਗਰਸ ਨੂੰ।
ਸਾਰੀ ਕਾਂਗਰਸ ਕਾਂਗਰਸ ਹੋਈ ਪਈ ਹੈ, ਲੇਕਿਨ ਇਸ ਵਾਰ ਝਾੜੂ ਨਹੀਂ ਫਿਰਨਾ।
ਬੇਰੋਜ਼ਗਾਰੀ ਇੰਨੀ ਹੈ, ਕੀ ਕਰੀਏ ਦੱਸੋ? ਬੇਰੋਜ਼ ਬੇਰੋਜ਼ਗਾਰ।
aam aadmi party ਸਰਕਾਰ ਦਾ ਕੋਈ ਕੰਮ ਵਧੀਆ ਨਹੀਂ ਲੱਗਿਆ ਤੁਹਾਨੂੰ? aam aadmi party ਸਰਕਾਰ ਦਾ ਕੋਈ?
ਨਹੀਂ, ਉਹਨਾਂ ਦਾ ਕੰਮ ਠੀਕ ਹੈ, ਬਿਜਲੀ ਫ੍ਰੀ ਕੀਤੀ ਹੈ, ਸਭ ਕੀਤਾ।
ਵੋਟ ਵੋਟ ਕਾਂਗਰਸ ਨੂੰ ਕਿਉਂ? ਵੋਟ ਕਾਂਗਰਸ ਨੂੰ ਕਿਉਂ?
ਵੀ ਰੋਜ਼ਗਾਰ ਦੇਣੀ ਹੈ ਨਾ ਕਾਂਗਰਸ।
ਆਮ bhagwant mann ਵੀ ਦਾਅਵਾ ਕਰਦੇ ਚਾਲੀ ਹਜ਼ਾਰ ਨੌਕਰੀਆਂ ਦੇਤੀਆਂ ਤੁਹਾਨੂੰ।
ਅਜੇ ਤੱਕ ਤਾਂ ਨਜ਼ਰ ਨਹੀਂ ਆਈਆਂ ਜੀ, ਜਦੋਂ ਆਉਣਗੀਆਂ ਉਦੋਂ ਜ਼ਰੂਰ ਦੱਸ ਦਾਂਗੇ ਤੁਹਾਨੂੰ।
ਸਰ, ਇਸ ਵਾਰੀ ਵੋਟ ਕਿਹਨੂੰ?
ਸਰ, ਇਹ ਦੱਸਣ ਵਾਲੀ ਗੱਲ ਨਹੀਂ ਹੈਗੀ।
ਫਿਰ ਵੀ
ਇਹ ਸਾਡਾ ਅਧਿਕਾਰ ਹੈ, ਠੀਕ ਹੈ ਨਾ? ਉਹਨੂੰ ਅਸੀਂ ਆਪਣੇ ਤਰੀਕੇ ਨਾਲ ਜਿੱਥੇ ਸਾਨੂੰ ਅੱਛਾ ਲੱਗੇਗਾ ਪਾਵਾਂਗੇ।
ਸਰ, ਇਸ ਵਾਰੀ ਵੋਟ ਕਿਹਨੂੰ ਪਾਓਗੇ? ਵੋਟ ਕਿਹਨੂੰ?
ਹਾਂਜੀ, ਜਿੱਧਰ ਕਹੋਗੇ ਪਾ ਦਾਂਗੇ ਜੀ।
ਤੁਹਾਨੂੰ ਕੀ ਕਿਸੇ ਕਿਹੜਾ ਕੰਮ ਵਧੀਆ ਲੱਗਦਾ?
ਹਾਂਜੀ।
ਤੁਹਾਨੂੰ ਕਿਸ ਪਾਰਟੀ ਦਾ? ਹਾਂਜੀ।
ਆਪਾਂ ਨੂੰ ਸਾਰੇ ਸਹੀ ਹੈ ਜੀ।
ਅੱਛਾ ਜੀ। ਸਰ, ਤੁਹਾਡੀ ਵੋਟ ਕਿਹਨੂੰ?
ਇਹ ਤਾਂ ਦੱਸਣ ਦਾ ਫਾਇਦਾ ਕੋਈ ਨਹੀਂ ਹੈ।
ਕਿਉਂ?
ਇਹ ਕੁਝ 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 ਚੀਜ਼ਾਂ ਆਪਣੇ ਨਹੀਂ ਰੱਖਣੀਆਂ ਪੈਂਦੀਆਂ।
ਅੱਛਾ ਜੀ।
ਹਾਂ, ਬਸ।
ਆਂਟੀ ਸਲਾਈਆਂ ਬੁਣਦੇ ਪਏ। ਆਂਟੀ, ਵੋਟ ਕਿਹਨੂੰ ਪਾਓਗੇ ਇਸ ਵਾਰ?
ਕਿਹਨੂੰ ਪਾਵਾਂਗੇ ਵੋਟ? ਜਿਹੜਾ ਜਿਹੜਾ ਕੰਮ ਕਰੂਗਾ ਇੱਥੇ ਤੇ ਉਹਨੂੰ ਪਾਵਾਂਗੇ।
ਜਿਹਨੇ ਕੰਮ ਵਧੀਆ ਕੀਤੇ?
ਮੋਦੀ ਨੂੰ।
ਮੋਦੀ ਨੂੰ। ਇੱਕ ਕੰਮ ਵਧੀਆ ਮੋਦੀ ਦਾ?
ਹਾਂ, ਕੰਮ ਵਧੀਆ।
ਕੋਈ ਕੰਮ ਗਿਣਾ ਦਿਓ ਇੱਕ ਜਿਹੜਾ ਵਧੀਆ ਲੱਗਿਆ ਤੁਹਾਨੂੰ ਮੋਦੀ ਦਾ।
ਕਿਉਂ, ਸਾਰੇ ਹੀ ਕਰਦੇ ਆ, ਸਹੂਲਤਾਂ ਹੈਗੀਆਂ ਹੀ ਆ ਮੋਦੀ ਦੀਆਂ।
ਗਿਣਾ ਦਿਓ ਇੱਕ ਅੱਧੀ।
ਲੈ, ਗਿਣਾ ਕੇ ਦਈਏ।
ਚਲੋ ਠੀਕ ਹੈ ਜੀ, ਮੋਦੀ ਦੀ ਵੋਟ ਪਾਉਣੀ ਆ, ਪਰ ਮੋਦੀ ਦੇ ਕੰਮ ਕਿਹੜੇ ਵਧੀਆ ਨੇ ਇਹ ਨਹੀਂ ਪਤਾ ਹੈਗਾ। ਆਓ ਹੋਰਾਂ ਨਾਲ ਗੱਲਬਾਤ ਕਰਦੇ ਆ। ਉਹ ਨੌਜਵਾਨ ਬੈਠੇ ਨੇ, ਉਹਨਾਂ ਨੂੰ ਪੁੱਛਦੇ ਆ ਵੋਟ ਕਿਹਨੂੰ ਪਾਉਣੀ ਆ। ਵੋਟ ਕਿਹਨੂੰ ਪਾਓਗੇ ਇਸ ਵਾਰ?
ਅਧਿਕਾਰ ਹੈ ਤੁਹਾਡਾ ਬੋਲਣ ਦਾ, ਕੋਈ ਚੱਕਰ ਨਹੀਂ।
ਨਹੀਂ, ਵੋਟ ਕਿਸੇ
ਹਾਂਜੀ, ਬਣੀ ਨਹੀਂ।
ਵੋਟ ਹੀ ਨਹੀਂ ਬਣੀ ਸਾਡੀ, ਅੰਕਲ ਦੀ ਬਣੀ ਹੈ।
ਅੰਕਲ, ਵੋਟ ਕਿਹਨੂੰ ਪਾਓਗੇ?
हाँ जी, फूल छाप को, फूल छाप। हाँ।
ਇੱਕ ਕੰਮ ਵਧੀਆ ਮੋਦੀ ਸਰਕਾਰ ਦਾ,
हाँ, मोदी सरकार को देंगे।
ਇੱਕ ਕੰਮ ਵਧੀਆ ਜਿਹੜਾ ਲੱਗਿਆ ਤੁਹਾਨੂੰ,
हाँ, सारे काम बढ़िया ही कर रहे हैं।
ਕੋਈ ਇੱਕ ਗਿਣਾ ਦਿਓ ਸਾਨੂੰ।
और सारे काम बढ़िया है, किसका नाम गिनाऊं? सबसे अच्छा काम किया मोदी जी ने।
Aam Aadmi ਪਾਰਟੀ ਦਾ ਕੰਮ ਵਧੀਆ?
नहीं नहीं।
ਚਲੋ ਦੇਖਦੇ ਹਾਂ, Aam Aadmi ਪਾਰਟੀ ਦੇ ਕਈਆਂ ਨੂੰ ਕੰਮ ਪਸੰਦ ਆ ਰਿਹਾ, ਕਈਆਂ ਨੂੰ ਪਸੰਦ ਨਹੀਂ ਆ ਰਹੇ। ਆਹ ਦੇ ਅੰਕਲ ਜੀ ਆ ਰਹੇ। ਅੰਕਲ ਜੀ, ਅੰਕਲ ਜੀ, ਵੋਟ ਕਿਹਨੂੰ ਪਾਓਗੇ ਇਸ ਵਾਰ? ਇਸ ਵਾਰ ਵੋਟ ਕਿਹਨੂੰ ਪਾਓਗੇ?
ਹੈ ਜੀ, ਦੇਖਾਂਗੇ ਜੀ ਜਿਹਨੂੰ।
ਹਜੇ ਦੇਖਿਆ ਨਹੀਂ ਹੈਗਾ।
ਹੈ,
ਕਿਸੇ ਸਰਕਾਰ ਦਾ ਕੰਮ ਵਧੀਆ ਲੱਗਿਆ ਹੋਵੇ?
ਹਾਂ, ਉੱਥੇ ਹੀ ਪਾਵਾਂਗੇ।
ਚਲੋ ਦੇਖਦੇ ਹਾਂ। ਇਸ ਵਾਰ ਵੋਟ ਕਿਹਨੂੰ ਸਰ?
ਸਰ, ਵੋਟ ਇਸ ਵਾਰ ਸੋਚ ਸਮਝ ਕੇ ਪਾਵਾਂਗੇ ਮੋਦੀ ਸਰਕਾਰ ਨੂੰ।
ਮੋਦੀ।
ਮੋਦੀ।
ਇੱਕ ਕੰਮ ਵਧੀਆ ਜਿਹੜਾ ਲੱਗਿਆ ਤੁਹਾਨੂੰ,
ਹੂੰ, ਸਾਰੇ ਕੰਮ ਵਧੀਆ ਲੱਗੇ ਉਹਦੇ।
ਕੋਈ ਇੱਕ ਗਿਣਾ ਦਿਓ ਸਾਨੂੰ ਵੀ।
ਅ, ਸਰ, ਰਾਮ ਮੰਦਿਰ ਵਧੀਆ ਬਣਿਆ।
ਰਾਮ ਮੰਦਿਰ ਵਿਕਵਾ- ਵਿ- ਵਿਕਾਸ ਆ ਇੰਡੀਆ ਦਾ?
ਵਿਕਾਸ ਨਾ ਹੋਵੇ ਲੇਕਿਨ ਹਿੰਦੂ
ਇਹ ਜੇ ਰਾਮ ਮੰਦਿਰ ਬਣਾ ਲਿਆ, ਵਿਕਾਸ ਹੋ ਗਿਆ ਇੰਡੀਆ ਦਾ?
ਵਿਕਾਸ ਵਾਲੀਆਂ ਕਈ ਚੀਜ਼ਾਂ।
ਬੇਰੁਜ਼ਗਾਰੀ ਮੁੱਦਾ,
ਬੇਰੁਜ਼ਗਾਰੀ ਸਰ, ਪੰਜਾਬ ਵਾਲਿਆਂ ਨੇ ਉਹਨੂੰ ਐਂਟਰ ਨਹੀਂ ਹੋਣ ਦਿੱਤਾ ਫਿਰੋਜ਼ਪੁਰ, ਤਾਂ ਬੇਰੁਜ਼ਗਾਰੀ ਪੰਜਾਬ ਦੇ ਵਿੱਚ ਉਹਨੇ ਤਾਂ ਹਟਾਣੀ।
ਪੂਰੇ ਇੰਡੀਆ ਦੀ ਗੱਲ ਕਰ ਲੈਂਦੇ ਆ, ਪੂਰੇ ਇੰਡੀਆ 'ਚ ਬੇਰੁਜ਼ਗਾਰੀ ਵੱਧ ਆ।
ਪੰਜਾਬ ਦੀ ਗੱਲ ਕਰੀਏ ਪਹਿਲਾਂ, ਪੰਜਾਬ 'ਚ ਖੜੇ ਹਾਂ ਆਪਾਂ ਸਰ।
ਫਿਰ ਪੰਜਾਬ 'ਚ, ਪੰਜਾਬ ਲਈ ਪੰਜਾਬ ਲਈ ਬੀਜੇਪੀ ਨੇ ਕੀ ਕੀਤਾ?
ਸਰ, ਇੰਡੀਆ ਦੇ ਵਿੱਚ ਤਾਂ ਉਹਨੇ ਬਹੁਤ ਕੁਝ ਕੀਤਾ, ਨਜ਼ਰ ਆਉਂਦਾ, ਕੋਈ ਸੜਕਾਂ ਬਣਾਈਆਂ, ਪੁਲ ਬਣਾਏ, ਹਰ ਚੀਜ਼ ਬਣਾਈ ਹੈ, ਲੇਕਿਨ ਪੰਜਾਬ 'ਚ ਵਿਕਾਸ ਹੋਣ ਨਹੀਂ ਦਿੱਤਾ ਲੋਕਾਂ ਨੇ। ਪੰਜਾਬ ਦੇ ਲੋਕੀ ਨਹੀਂ ਚਾਹੁੰਦੇ ਵਿਕਾਸ ਹੋਵੇ ਪੰਜਾਬ ਦਾ। ਪੰਜਾਬ ਦੇ ਲੋਕੀ ਚਾਹਣਗੇ ਤਾਂ ਵਿਕਾਸ ਹੋਊਗਾ।
ਵਿਕਾਸ ਜੇ ਹੋਊਗਾ ਤਾਂ ਮੋਦੀ ਸਰਕਾਰ।
ਬਿਲਕੁਲ।
ਸਰ, ਇਸ ਵਾਰ ਵੋਟ ਕਿਹਨੂੰ ਪਾਓਗੇ?
ਬਤਾ ਭਾਈ, ਕੰਮ ਕਰ, ਬਤਾ ਆਪਣੇ ਦਿਲ ਮੇ ਹੈ।
ਹਾਂਜੀ, ਵੋਟ ਆਪਣੀ ਪੰਜੇ ਨੂੰ ਪੱਕੀ ਹੈ, ਭਾਵੇਂ ਕੋਈ ਆਵੇ ਕੋਈ ਜਾਵੇ, ਪੱਕੀ ਆਪਣੀ ਪੰਜੇ ਦੀ ਹੈ।
ਵੋਟ ਕਿਹਨੂੰ ਪਾਓਗੇ ਇਸ ਵਾਰ? ਠੀਕ ਹੈ ਜੀ, ਠੀਕ ਆ। ਹਲਕਾ ਫਿਰੋਜ਼ਪੁਰ ਦੇ ਲੋਕਾਂ ਨਾਲ ਗੱਲਬਾਤ ਕੀਤੀ ਆ, ਪਹਿਲੀ ਪਸੰਦ ਕਾਂਗਰਸ ਬਣਦੀ ਨਜ਼ਰ ਆ ਰਹੀ ਆ। ਨਤੀਜਾ ਕੀ ਹੋਵੇਗਾ ਇਹ ਸਮਾਂ ਦੱਸੇਗਾ। ਕੈਮਰਾਮੈਨ ਹਿਮਾਂਸ਼ੂ ਦੇ ਨਾਲ ਮੈਂ ਆਕਾਸ਼ ਬੋਪਰਾਏ, ਫਿਰੋਜ਼ਪੁਰ। ਧੰਨਵਾਦ ਜੀ।